ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਇੱਕ ਸੋਹਣੀ ਜਰਸੀ, ਇੱਕ ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵੈੜ। ਹਵਾਨਾ ਬਹੁਤ ਸੋਹਣਾ ਵੱਡਾ ਕਰਮ ਵਾਲੀ ਦਾ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਜੀ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਪਹਿਲਾਂ ਤੈਨੂੰ ਵਧਾਈਆਂ ਨਵੇਂ ਘਰ ਦੀਆਂ।
ਸਵਾ ਵਧਾਈਆਂ ਜੀ ਤੁਹਾਨੂੰ।
ਜੋੜਾ ਵਿਕਾਊ ਹੋ ਗਏ ਇੱਧਰ ਸ਼ਿਫਟ ਹੁਣ, ਹੁਣ ਇੱਧਰ ਡੇਲੀ ਵੀਡੀਓ।
ਹਾਂਜੀ ਹਾਂਜੀ, ਜੋੜਾ ਅੱਜ ਜੀ। ਹਾਂਜੀ ਹਾਂਜੀ, ਇੱਧਰ ਆ ਗਏ ਜੀ ਹੁਣ। ਹਾਂਜੀ ਹਾਂਜੀ, ਇੱਧਰ ਡੇਲੀ ਵੀਡੀਓ ਬਣਿਆ ਕਰੂ ਜੀ ਹੁਣ।
ਸੂਈ ਸਵਾਈ ਤੋਂ ਸ਼ੁਰੂ ਕਰ ਲਾ ਸੇਵਕ, ਕਿੰਨਵਾਂ ਸੂਆ?
ਹਾਂਜੀ ਹਾਂਜੀ, ਇਹ ਸੂਈ ਤਾਂ ਬਈ ਪਹਿਲਾ ਸੂਆ ਹੀ ਆ, ਥੋੜੀ ਵੱਡੀ ਹੋ ਕੇ ਬਣੀ ਆ ਵੈੜ।
ਹੂੰ ਹੂੰ ਠੀਕ ਹੈ।
ਇਹ ਸੁਬਾਹ ਹੀ ਸੂਈ ਆ ਅੱਜ ਤੇ ਮਗਰ ਵੱਛੀ ਆ ਜੀ।
ਮੱਛੀ ਜੇਰ ਪੈ ਗਈ
ਹਾਂਜੀ ਹਾਂਜੀ, ਜੇਰ ਪੈ ਗਈ ਆ, ਜੇਰ ਵੀ ਆ ਦਿਖਾ ਲਓ।
ਦੋਸਤੋ, ਜੇਰ ਪੈ ਗਈ ਹੈ।
ਮੈਂ ਕਰਕੇ ਮੈਂ
ਵੀਡੀਓ ਬਣਾਉਣੀ ਕਰਕੇ ਵੀਰ ਨੇ ਜੇਰ ਨੱਪੀ ਨਹੀਂ, ਬੱਠਲ ਜੇਰ ਦਾ। ਵਧੀਆ ਗੱਲ ਆ।
ਠੰਡੀ ਠੁੰਡੀ ਬਹੁਤ ਆ ਬਾਈ,
ਸੀਲ ਸਾਊ ਪੂਰੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ।
ਜਦੋਂ ਮਰਜ਼ੀ ਬਈ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਬਈ ਦੁੱਧ ਤਾਂ ਹੁਣ ਭਾਂਡੇ ਦੇ ਹਿਸਾਬ ਨਾਲ ਲੱਗਦਾ ਵੀਹ ਲੀਟਰ ਪਿਆ ਦੂਗੀ, ਪਰ ਸਤਾਰਾਂ ਅਠਾਰਾਂ ਲੀਟਰ ਤਾਂ ਪਿਆ ਦੂਗੀ।
ਹੂੰ ਸਹੀ ਆ।
ਬਾਕੀ ਆਪਦੀ ਸਮਝ ਨਾਲ ਲਓ ਜੀ, ਆਪਾਂ ਪਿਛਲੇ ਸੂਏ ਚੋਈ ਨਹੀਂ, ਨਾ ਐਤਕੀਂ ਕਰਮ ਵਾਲੀ ਚੋਣੀ ਆ ਜੀ।
ਹੂੰ
ਪਰ ਵੈੜ ਵੱਡੀ ਆ, ਵੈੜ ਦੁੱਧ ਇੰਨਾ ਪਿਆ ਜੂਗੀ, ਗਾਰੰਟੀ ਕੋਈ ਨਹੀਂ ਜੀ।
ਕੱਢੀਏ, ਸਹੀ ਆ, ਕੱਢੀਏ ਬਾਹਰ ਨੂੰ। ਦੋਸਤੋ ਵਧੀਆ ਗੱਲ ਆ, ਬਾਈ ਨੇ ਸਾਫ਼ ਹੀ ਕਹਿਤਾ ਨਾ ਆਪਾਂ ਚੋਈ ਆ, ਨਾ ਹੁਣ ਆਪਾਂ ਗਾਂਹ ਚੋਣੀ ਆ, ਆਪਾਂ ਸੇਲ ਕਰਤੀ, ਇਹਨੇ ਕਰਮ ਵਾਲੀ ਨੇ ਵਿਕ ਜਾਣਾ। ਆਪਾਂ ਨੂੰ ਕੀ ਪਤਾ ਕਿੰਨਾ ਦੁੱਧ ਇਹਨੇ ਦੇਣਾ, ਜਿਹਦੇ ਪਸੰਦ ਆਊਗੀ। ਬਾਈ ਕਹਿੰਦਾ ਮੈਂ ਵੀ ਹਵਾਨੇ ਦੇ ਹਿਸਾਬ ਨਾਲ ਵੇਖ ਕੇ ਲਈ ਆ ਕਿ ਇੰਨਾ ਕੁ ਦੁੱਧ ਪਿਆ ਜੂ। ਅੱਗੇ ਹੁਣ ਜਿਹਦੇ ਪਸੰਦ ਆਊ ਅਗਲਾ ਵੀ ਆਪਦੀ ਜੱਜਮੈਂਟ ਨਾਲ ਲੈ ਲੇ ਕਿ ਇਹ ਕਰਮ ਵਾਲੀ ਇੰਨਾ ਕੁ ਦੁੱਧ ਪਿਆ ਜੂ। ਹਵਾਨੇ ਦੇ ਹਿਸਾਬ ਨਾਲ ਤਾਂ ਲੱਗਦਾ ਵੀਰ ਕਹਿੰਦਾ ਵੀਹ ਕਿੱਲੋ ਪਿਆ ਜੂ, ਪਰ ਆਪਾਂ ਨਹੀਂ ਵੀਹ ਕਿੱਲੋ ਕਹਿੰਦੇ, ਸਤਾਰਾਂ ਅਠਾਰਾਂ ਕਿੱਲੋ ਤਾਂ ਬਾਈ ਦੱਸਦਾ ਇੱਥੇ ਇੱਕ ਤਾਂ ਖੁੱਲਾ ਦੁੱਧ ਪਿਆ ਜੂ। ਬਾਕੀ ਜਿਹਦੇ ਪਸੰਦ ਆਊ ਅਗਲਾ ਬਾਈ ਦੇ ਘਰੇ ਆਵੇ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ। ਪਰ ਹਵਾਨਾ ਬਹੁਤ ਸੋਹਣਾ ਠੋਸ ਨਿੱਗਰ ਆ, ਪੱਟਾਂ 'ਚ ਫਸਿਆ ਪਿਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਅਗਾੜੀ 'ਚ ਵੀ ਦੁੱਧ ਚੰਗਾ ਹੋਊ। ਮੂਹਰਲੇ ਥਣ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਹਵਾਨਾ ਅੱਗੇ ਧੁੰਨੀ ਨੂੰ ਟੱਚ ਕਰਦਾ। ਸਤਾਰਾਂ ਅਠਾਰਾਂ ਕਿੱਲੋ ਦੁੱਧ ਨਾਰਮਲ ਹੀ ਪਿਆਉਣ ਦਾ ਹੱਕ ਬਣਦਾ। ਸੂਆ ਬਾਈ ਕਹਿੰਦਾ ਪਹਿਲਾ, ਥੋੜੀ ਜਿਹੀ ਬਾਈ ਕਹਿੰਦਾ ਵੱਡੀ ਹੋ ਕੇ ਬਣੀ ਆ। ਕਈ ਵਾਰਾਂ ਤਾਂ ਪਸ਼ੂ ਪਹਿਲੇ ਟੀਕੇ ਤੇ ਹੀ ਰਹਿ ਜਾਂਦਾ, ਕਈ ਵਾਰਾਂ ਪਸ਼ੂ ਨਹੀਂ ਰਹਿੰਦਾ, ਉਵੇਂ ਪਸ਼ੂ ਵੱਡਾ ਵੀ ਹੋ ਜਾਂਦਾ।
ਮਗਰ ਵੱਛੀ ਆ, ਫੀਮੇਲ ਕਾਫ ਵਛੜੀ, ਪਿੰਕ ਨੋਜ ਵਾਲੀ, ਬੱਚਾ ਸੋਹਣਾ।
ਬੱਚਾ ਬਹੁਤ ਸੋਹਣਾ।
ਜੇ ਵਧੀਆ ਸੇਵਾ ਕਰ ਲਓਗੇ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਵੱਛੀ ਸੋਹਣੀ ਆ, ਜਾਨ ਵਾਲੀ ਆ, ਵਜਨ ਵਾਲੀ ਆ। ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਹੁਣ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਨਿਰਭਰ ਆ। ਜੇ ਵਧੀਆ ਸਵੇਰ ਸ਼ਾਮ ਦੋ ਦੋ ਤਿੰਨ ਤਿੰਨ ਕਿਲੋ ਫੀਡ ਪਾਉਂਗੇ, ਆਪੇ ਕਰਮ ਵਾਲੀ ਨੇ ਅਠਾਰਾਂ ਵੀਹ ਕਿਲੋ ਦੁੱਧ ਪਿਆ ਦੇਣਾ। ਤੇ ਜੇ ਫੀਡ ਵਿਖਾਈ ਨਾ, ਸੁੱਕੀ ਤੂੜੀ ਤੇ ਬੰਨੀ ਰੱਖੀ, ਫੇਰ ਤਾਂ ਕਰਮ ਵਾਲੀ ਨੇ ਕਾਹਦੀ ਬਾਲਟੀ ਡੱਕਣੀ ਆ ਦੁੱਧ ਦੀ, ਕਿਉਂਕਿ ਦੁੱਧ ਦੇਣਾ ਸੇਵਾ ਨੇ ਹੈ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਤਾਂ ਬਾਈ ਹੁਣ ਪੈਂਹਠ ਪੈਂਹਠ ਕਰੀ ਜਾਂਦੇ ਇਹੋ ਜਿਹੀਆਂ ਵਹਿੜਾਂ ਦਾ, ਪਰ ਆਪਾਂ ਅਠਵੰਜਾ ਹਜ਼ਾਰ ਦੀ ਵਹਿੜ ਦੇਵਾਂ।
ਹੂੰ ਦੋ ਘੱਟ ਸੱਠ।
ਹਾਂਜੀ ਹਾਂਜੀ।
ਦੋਸਤੋ, ਬਾਈ ਕਹਿੰਦਾ ਲੋਕੀ ਇਹੋ ਜਿਹੀਆਂ ਵਹਿੜਾਂ ਦਾ ਪੈਂਹਠ ਪੈਂਹਠ ਹਜ਼ਾਰ ਮੁੱਲ ਕਰੀ ਜਾਂਦੇ ਆ, ਪਰ ਆਪਾਂ ਦੋ ਘੱਟ ਸੱਠ ਹਜ਼ਾਰ ਦੀ ਦੇ ਦੇਣੀ ਆ, ਅਠਵੰਜਾ ਹਜ਼ਾਰ ਦੀ, ਉਹਦੇ ਚੋਂ ਮਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਥਣ ਸੋਹਣੇ ਆ, ਫੋੜ ਛਾਂਗ ਭੂਰਾ ਵੀ ਨਹੀਂ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਵੀ ਦੂਜਾ ਸੂਆ ਸੂੰਦੀ ਆ ਬਈ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ ਤਿੰਨ ਚਾਰ ਦਿਨ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਛਲੇ ਸੂਏ ਉਹਨਾਂ ਨੇ ਤੇਰਾਂ ਲੀਟਰ ਦੁੱਧ ਦੱਸਿਆ, ਇੱਥੇ ਪੰਦਰਾਂ ਦੀ ਤਾਂ ਉਮੀਦ ਹੈਗੀ ਆ ਵੀ ਇੰਨਾ ਕੁ ਤਾਂ ਪਾ ਹੀ ਦੇਊਗੀ। ਬਾਕੀ ਆਪਦੀ ਸਮਝ ਆਈ ਹਰੇਕ ਬੰਦੇ ਦੀ।
ਹੂੰ ਦਿਨ ਕਿੰਨੇ ਦੱਸਿਆ?
ਤਿੰਨ ਚਾਰ ਦਿਨ ਲਊਗੀ।
ਕੱਢੀਏ ਬਾਹਰ ਨੂੰ। ਇੱਕ ਨੰਬਰ ਪਹਿਲੇ ਸੂਏ ਸੂਈ ਆ, ਸੀਲ ਸਾਊ ਇੱਕ ਨੰਬਰ ਵੀ ਪੂਰੀ ਆ, ਦੋ ਨੰਬਰ ਵੀ ਸੀਲ ਸਾਊ ਪੂਰੀ ਆ।
ਸੀਲ ਸਾਊ ਇਹ ਵੀ ਪੂਰੀ ਆਈ।
ਤੇਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਹੁਣ ਇਹਨੇ ਸੂਣਾ। ਪੰਦਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਜਿਹੜੇ ਵੀ ਭੈਣ ਭਰਾ ਦੇ ਬਾਈ ਕਹਿੰਦਾ ਪਸੰਦ ਆਊਗੀ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਪਿਆ ਜੂ। ਜਰਸੀ ਨਸਲ ਦੀ ਵਹਿੜ, ਬਦਾਮੀ ਰੰਗ ਦੀ, ਹਵਾਨਾ ਸੋਹਣਾ, ਠੋਸ ਨਿੱਗਰਾ। ਦੋ ਚਾਰ ਦਿਨ ਮਸਾਂ ਹੀ ਲਊਗੀ, ਦੋਵਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ ਕਰਮ ਵਾਲੀ। ਹਵਾਨਾ ਸੋਹਣਾ, ਬਰੀਡ ਜਰਸੀ ਆ। ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਨਗ ਥੋੜ੍ਹੇ ਆ, ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਕਿਉਂਕਿ ਜੇ ਅਗਲਾ ਮੱਝ ਲੈਂਦਾ, ਮੱਝ ਤੁਹਾਨੂੰ ਵੀ ਪਤਾ ਬਾਹਲੇ ਪੈਸਿਆਂ ਦੀ ਆਉਂਦੀ ਹੈ। ਇਹਦਾ ਵੀ ਦੁੱਧ ਮੱਝ ਵਰਗਾ ਹੁੰਦਾ ਕਰਕੇ ਜਿਹੜੇ ਭੈਣ ਭਰਾ ਕੋਲੇ ਬਾਹਲੇ ਪੈਸੇ ਨਹੀਂ ਹੁੰਦੇ, ਅਗਲਾ ਕਹਿੰਦਾ ਯਾਰ ਜਰਸੀ ਲੈ ਲਓ, ਅੱਧੇ ਪੈਸਿਆਂ 'ਚ ਸਰ ਜਾਂਦਾ, ਕਿਉਂਕਿ ਦੁੱਧ ਮੱਝ ਵਰਗਾ ਹੁੰਦਾ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਤੁਹਾਨੂੰ ਰੋਕ ਕੇ ਨੇੜ ਤੋਂ ਵੀ ਚੈੱਕ ਕਰਾ ਦੇਣਾ। ਦੋਸਤੋ, ਜਾਨ ਜੂਨ ਬਹੁਤ ਆ, ਖਿੱਚੀ ਫਿਰਦੀ ਆ ਸੇਵਕ ਨੂੰ। ਹਵਾਨੇ ਤੇ ਬਰੀਕ ਬਰੀਕ ਵੇਂਜ ਵੇਖ ਲਓ, ਚਾਰ ਹੀ ਥਣ ਆ, ਫੂਟ ਸ਼ੰਕ ਭੂਰਾ ਵੀ ਨਹੀਂ। ਸੇਵਕਾ ਜਾਇਜ਼ ਜਿਹਾ ਮੁੱਲ ਇਹਦਾ।
ਇਹ ਦੇ ਦਾਂਗੇ ਇੱਕ ਘੱਟ ਪੰਜਾਹ ਦੀ ਜੀ।
ਉਣੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਇੱਕ ਘੱਟ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਉਣੰਜਾ ਹਜ਼ਾਰ ਦੀ।
ਭਰਨੀ ਆ ਵੈੜ ਬਈ ਇਹ ਪੂਰੀ।
ਹੂੰ ਆਹ ਸਾਰੀ ਵਾਲ ਟਾਇਲ ਕੱਢ ਕੇ ਸੂ ਦੋ ਚਾਰ ਦਿਨ ਲੈ ਜੂਗੀ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੇ ਦੋ ਪਸ਼ੂ, ਜੇ ਕੋਈ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਆ, ਇੱਕ ਨੰਬਰ ਤਾਜੀ ਸੂਈ ਆ, ਪਹਿਲੇ ਸੂਏ ਸੂਈ ਆ, ਮਗਰ ਵੱਛੀ ਆ, ਦੋ ਨੰਬਰ ਗੱਭਣ ਆ, ਦੋਵਾਂ ਦੇ ਮੁੱਲ ਜਾਇਜ਼ ਹੀ ਆ, ਮਾਨ ਤਾਨ ਦੋਵਾਂ 'ਚ ਹੀ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।